ਇਹ ਤਸਵੀਰ ਹਰਨੂਰ ਸਿੰਘ ਦੀ ਹੈ, ਜੋ ਪਿਛਲੇ ਇੱਕ ਮਹੀਨੇ ਤੋਂ ਲਾਪਤਾ ਹੈ। ਉਸ ਬੱਚੇ ਦੀ ਉਮਰ ਬਾਰਾਂ ਤੋਂ ਤੇਰਾਂ ਸਾਲ ਦੱਸੀ ਜਾ ਰਹੀ ਹੈ। ਉਸ ਬੱਚੇ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਮਿਲੀ ਜਾਣਕਾਰੀ ਮੁਤਾਬਿਕ ਇਹ ਬੱਚਾ ਘਰੋਂ ਖੇਡਦੇ ਖੇਡਦੇ ਲਾਪਤਾ ਹੋ ਗਿਆ ਸੀ, ਮੁੜ ਘਰ ਨਹੀਂ ਪਰਤਿਆ। ਪਰਿਵਾਰ ਵੱਲੋਂ ਇਸ ਦੀ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਭਾਲ ਕੀਤੀ ਗਈ, ਰਿਸ਼ਤੇਦਾਰਾਂ 'ਚ ਵੀ ਭਾਲ ਕੀਤੀ ਗਈ, ਪਰ ਇਹ ਲੜਕਾ ਨਹੀਂ ਮਿਲਿਆ, ਜਿਸ ਦੇ ਚੱਲਦਿਆਂ ਪਰਿਵਾਰ ਲਗਾਤਾਰ ਇੱਕ ਮਹੀਨੇ ਤੋਂ ਸਦਮੇ ਦੇ ਵਿੱਚ ਹੈ। ਇਸ ਦੇ ਚੱਲਦਿਆਂ ਪਰਿਵਾਰ ਵੱਲੋਂ ਥਾਣਾ ਭਿੱਖੀਵਿੰਡ ਦੀ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ, ਪਰ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਵਿੱਚੋਂ ਫੋਟੋਆਂ ਵੀ ਪੁਲਿਸ ਨੂੰ ਮੁਹੱਈਆ ਕਰਵਾਈਆਂ ਗਈਆਂ, ਜਿਸ ਵਿੱਚ ਕੁਝ ਮੋਟਰਸਾਈਕਲ ਸਵਾਰ ਉਹਨਾਂ ਦੇ ਲੜਕੇ ਨੂੰ ਲਿਜਾ ਰਹੇ ਸਨ, ਪਰ ਪੁਲਿਸ ਨੇ ਇਸ ਦੇ ਬਾਵਜੂਦ ਮੁਲਜ਼ਮਾਂ ਦੀ ਭਾਲ ਨਹੀਂ ਕੀਤੀ। ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਤੇ ਹੁਣ ਪਰਿਵਾਰ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਹੁੰਦਾ ਤੇ ਸਰ ਚੌਵੀਆਂ ਘੰਟਿਆਂ ਦੇ ਵਿੱਚ ਬੱਚਾ ਵੀ ਆ ਜਾਣਾ ਸੀਗਾ ਤੇ ਬੰਦਿਆਂ ਦਾ ਵੀ ਪਤਾ ਲੱਗ ਜਾਣਾ ਸੀਗਾ ਜੀ। ਕਾਰਨ ਇਹੀ ਹੋਇਆ ਕਿ ਇੱਕ ਅਸੀਂ ਗਰੀਬ ਬੰਦਿਆਂ ਕਰਕੇ ਸਰ ਸਾਡੀ ਕੋਈ ਜਿਸ ਤਰ੍ਹਾਂ ਸੁਣਵਾਈ ਹੋਣੀ ਚਾਹੀਦੀ ਆ, ਉਸ ਤਰ੍ਹਾਂ ਕੋਈ ਸਾਡੀ ਸੁਣਵਾਈ ਨਹੀਂ ਹੋਈ। ਪੁਲਿਸ ਪ੍ਰਸ਼ਾਸਨ ਨੇ ਜੋ ਵੀ ਕੀਤਾ ਜੀ ਆਪਣੇ ਤਹਿਤ ਜਿਸ ਤਰ੍ਹਾਂ ਵੀ ਕਰ ਰਹੇ ਆ ਜੀ, ਉਹ ਆਪਣੇ ਤਰੀਕੇ ਨਾਲ ਕਰ ਰਹੇ, ਸਾਨੂੰ ਨਹੀਂ ਪਤਾ ਜੀ ਉਹ ਕੀ ਕਰ ਰਿਹਾ ਕੀ ਨਹੀਂ ਕਰ ਰਹੇ। ਸਾਨੂੰ ਇਹੋ ਹੀ ਕਹਿੰਦੇ ਆ ਜੀ ਕਿ ਪੁਲਿਸ ਕਾਰਵਾਈ ਕਰ ਰਹੀ ਆ, ਕਰ ਰਹੀ ਆ। ਅਸੀਂ ਇੱਕ ਮਹੀਨਾ ਦਿੱਤਾ ਜੀ ਇਹਨਾਂ ਨੂੰ ਕਿ ਤੁਸੀਂ ਆਪਣੀ ਕਾਰਵਾਈ ਜਿਸ ਤਰ੍ਹਾਂ ਮਰਜ਼ੀ ਕਰ ਲਓ, ਇੱਕ ਮਹੀਨੇ ਤੱਕ ਅਜੇ ਤੱਕ ਕੁਛ ਨਹੀਂ ਗਾ ਪਤਾ ਲੱਗਾ ਜੀ। ਤੇ ਹੁਣ ਜੇ ਪਹਿਲਾਂ ਇੱਕ ਮਹੀਨੇ 'ਚ ਨਹੀਂ ਪਤਾ ਲੱਗਾ ਤੇ ਸਰ ਕਿੱਥੋਂ ਅੱਗੋਂ ਕਿੱਥੋਂ ਪਤਾ ਲੱਗੇਗਾ ਜੀ? ਤੇ ਸਾਡਾ ਬੱਚਾ ਕਿੱਥੇ ਹੋਏਗਾ, ਕਿਹੜੀ ਹਾਲਤ ਦੇ ਵਿੱਚ ਹੋਏਗਾ, ਉਹਦੇ ਨਾਲ ਕੀ ਹੋ ਰਿਹਾ ਵਾ, ਕੀ ਨਹੀਂ ਹੋ ਰਿਹਾ, ਇਸ ਚੀਜ਼ ਦਾ ਤਾਂ ਉਸ ਟਾਈਮ ਤੇ ਬੱਚੇ ਨੂੰ ਪਤਾ ਜਾਂ ਉਹ ਰੱਬ ਜਾਣਦਾ ਜੀ। ਤੇ ਸਾਡੇ ਘਰ ਦੇ ਵਿੱਚ ਸਾਡਾ ਕੀ ਹਾਲ ਸਾਡੇ ਪਰਿਵਾਰ ਦਾ ਤੇ ਅਸੀਂ ਜਾਣਦੇ ਆ ਜੀ। ਇੱਕ ਮਹੀਨਾ ਹੋ ਗਿਆ ਜੀ ਸਾਡੇ ਬੱਚੇ ਗੁੰਮ ਹੋਏ ਨੂੰ ਤੇ ਸਾਡਾ ਸਾਰਾ ਪਰਿਵਾਰ ਰਾਤ ਨੂੰ ਰੋਜ਼ ਰਾਤ ਨੂੰ ਰੋਂਦਾ ਵਾ ਜੀ ਕਿ ਸਾਡਾ ਬੱਚਾ ਪਤਾ ਨਹੀਂ ਕਿਹੜੀ ਹਾਲਤ 'ਚ ਹੋਏਗਾ ਤੇ ਕਿਸ ਤਰ੍ਹਾਂ ਹੋਏਗਾ। ਤੇ ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਕੋਈ ਵੀ ਲੱਗ ਰਿਹਾ। ਅੱਜ ਹਾਰ ਕੇ ਸਾਡੇ ਵੀਰਾਂ ਨੇ, ਸਾਡੇ ਵਾਲਮੀਕ ਸੰਸਥਾ ਵਾਲੇ ਮੇਰੇ ਵੀਰ ਜੀ ਆਪਣੇ ਰਾਜਾ ਜੀ ਪੂਲਾ ਜੀ ਤੋਂ, ਮੇਰੇ ਵੀਰਾਂ ਨੇ ਸਾਰਿਆਂ ਨੇ ਮੇਰਾ ਸਾਥ ਦੇ ਕੇ ਮੇਰਾ ਤਾਂ ਇੱਥੇ ਧਰਨਾ ਲਵਾਇਆ ਜੀ, ਸਿਰਫ ਇੱਕ ਬੱਚੇ ਦੇ ਮੈਟਰ ਕਰਕੇ। ਤੇ ਮੇਰੀ ਸਾਰਿਆਂ ਅੱਗੇ ਬੇਨਤੀ ਆ, ਅੱਜ ਜੇ ਇਸ ਬੰਦੇ ਨਾਲ ਹੋ ਗਈ, ਮੇਰੇ ਨਾਲ ਹੋ ਗਈ ਆ, ਤੇ ਕੱਲ ਨੂੰ ਹਰ ਇੱਕ ਨਾਲ ਹੋ ਸਕਦੀ ਆ ਜੀ। ਇਹ ਅੱਜ ਜੋ ਵੀ Punjab ਦੇ ਵਿੱਚ ਹੋ ਰਿਹਾ ਜੀ, ਬਹੁਤ ਧੱਕੇਸ਼ਾਹੀਆਂ ਤੇ ਧੱਕੇਸ਼ਾਹੀਆਂ ਸਾਰੀਆਂ ਗਰੀਬਾਂ ਨਾਲ ਹੋ ਰਹੀਆਂ ਜੀ, ਕਿਸੇ ਤਕੜੇ ਨਾਲ ਨਹੀਂ ਹੋ ਰਹੀ ਜੀ। ਕਿਉਂਕਿ ਤਕੜੇ ਬੰਦੇ ਪੈਸੇ ਨਾਲ ਕਰਾਉਂਦੇ, ਗਰੀਬ ਕੋਲ ਨਾ ਪੈਸਾ ਹੁੰਦਾ ਨਾ ਹੁੰਦੀ ਆ ਜੀ ਸਪੋਰਟ।
ਉਧਰ ਇਸ ਮਾਮਲੇ ਤੇ ਪੁਲਿਸ ਨੇ ਕੀ ਕੁਝ ਕਿਹਾ ਹੈ, ਆਓ ਉਹ ਵੀ ਸੁਣਦੇ ਹਾਂ।
ਇਹ ਕੂਵਿੰਡ ਪਿੰਡ ਤੋਂ ਇੱਕ ਚੌਦਾਂ ਸਾਲ ਦਾ ਬੱਚਾ ਜਿਹੜਾ ਮਿਸਟੇਕ ਆ ਜੀ, ਜਿਹਦੇ ਸਬੰਧ ਚ ਇੱਕ ਮੁਕੱਦਮਾ ਨੰਬਰ ਇੱਕ ਸੌ ਚੁਹੱਤਰ ਪੰਜ ਬਾਰਾਂ ਤੇਈ ਜਿਹੜਾ ਉਹ ਦਰਜ ਕੀਤਾ ਜਾ ਚੁੱਕਾ, ਜਿਹਦੀ ਤਫਤੀਸ਼ ਦੇ ਸਬੰਧ ਵਿੱਚ ਸੀਟੀਸੀ ਕੈਮਰੇ ਚੈੱਕ ਕੀਤੇ ਗਏ ਨੇ। Punjab ਦੇ ਵਿੱਚ ਤੇ ਇੰਡੀਆ ਦੇ ਵਿੱਚ ਸਾਰਾ ਜਿਹੜਾ ਇਸ਼ਤਿਹਾਰ ਜਾਰੀ ਕੀਤੇ ਗਏ, ਉਹਦੀ ਫੋਟੋ ਲਾ ਕੇ ਉਹਦੇ ਨਾਮ ਵਾਸਤੇ ਪੁਲਿਸ ਵੱਲੋਂ ਪੰਜਾਹ ਹਜ਼ਾਰ ਰੁਪਈਆ ਇਨਾਮ ਵੀ ਘੋਸ਼ਿਤ ਕੀਤਾ ਗਿਆ। ਕੁਝ ਸ਼ੱਕੀ ਬੰਦੇ ਪਰਿਵਾਰ ਵੱਲੋਂ ਜ਼ਾਹਰ ਕੀਤੇ ਸੀ, ਉਹਨਾਂ ਬੰਦਿਆਂ ਨੂੰ ਲਿਆ ਕੇ ਪ੍ਰੋਪਰ ਪੁੱਛਗਿੱਛ ਵੀ ਕੀਤੀ ਗਈ ਆ। ਇਸ ਤੋਂ ਇਲਾਵਾ ਖੁਫੀਆ ਜਿਹੜੀ ਤਫਤੀਸ਼ ਆ, ਹੋਰ ਜਿਹੜੇ ਪੁਲਿਸ ਦੇ ਸੋਰਸ ਉਹਨਾਂ ਦੇ ਲਾ ਕੇ ਤੇ ਪੂਰੀ ਜਿਹੜੀ ਆ ਤਨਦੇਹੀ ਦੇ ਨਾਲ ਬੱਚਾ ਲੱਭਣ ਵਾਸਤੇ ਪੁਲਿਸ ਜਿਹੜੀ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਆ। ਅੱਜ ਪਰਿਵਾਰ ਨੂੰ ਕੁਝ ਗਲਤਫਹਿਮੀ ਕਹਿ ਲਓ ਜਾਂ ਉਹਨਾਂ ਦੇ ਕਿਸੇ ਕਾਰਨ ਕਰਕੇ ਉਹਨਾਂ ਨੇ ਧਰਨਾ ਲਾਇਆ ਸੀ, ਜਿਹਦੇ ਸਬੰਧ ਚ ਉਹਨਾਂ ਨਾਲ ਗੱਲ ਕੀਤੀ ਗਈ ਆ। ਉਹਨਾਂ ਨੇ ਕੁਝ ਆਪਣੇ ਸ਼ੱਕ ਜ਼ਾਹਰ ਕੀਤੇ ਨੇ, ਜਿਨ੍ਹਾਂ ਦੇ ਨਾਲ ਉਹ ਜਿਹੜੀ ਤਫਤੀਸ਼ ਸਫਾ ਮਿਸਲ ਤੇ ਲਿਆ ਕੇ ਅਸੀਂ ਉਹਨਾਂ ਦਾ ਜਿਹੜਾ ਉਹ ਵੀ ਤਫਤੀਸ਼ ਕਰਕੇ ਉਹਨੂੰ ਬਿਲਕੁਲ ਜਿਹੜਾ ਬੱਚਾ ਲੱਭਣ ਦੀ ਪੁਲਿਸ ਵੱਲੋਂ ਪਹਿਲਾਂ ਵੀ ਆਪਣੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਹੁਣ ਵੀ ਅਸੀਂ ਇਹ ਬੱਚੇ ਨੂੰ ਲੱਭਣ ਵਾਸਤੇ ਸਾਡਾ ਸਾਰਾ ਪੁਲਿਸ ਅਫਸਰ ਜਿਹੜੇ ਨੇ ਤੇ ਥਾਣਿਆਂ ਦੇ ਭਿੱਖੀਵਿੰਡ ਦੀ ਫੋਰਸ ਪਾਬੰਦ ਆ।